ਅੱਜ ਮੈਂ ਬਹੁਤ ਖੁਸ਼ ਹਾਂ, ਤੁਹਾਡੇ ਨਾਲ ਇੱਕ ਚੀਜ਼ ਸਾਂਝੀ ਕਰਨੀ ਮੈਂ, ਇੱਕ ਗੱਲ ਜਿਹੜੀ ਕਿ ਬੜੀ ਵਧੀਆ ਆ। ਅਸੀਂ ਗੱਡੀ ਲਈ, ਗੱਡੀ ਦੇ ਸ਼ਗਨ ਮਿਲੇ, ਪਰ ਇੱਕ ਸ਼ਗਨ ਮੈਨੂੰ ਇਹੋ ਜਿਹਾ ਮਿਲਿਆ ਜਿਹਦੇ ਨਾਲ ਮੇਰੀ ਰੂਹ ਜਿਹੜੀ ਉਹ ਸ਼ਾਂਤ ਹੋਈ। ਪੁਰਾਣੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸ਼ਗਨ ਦਿੱਤੇ ਜਾਂਦੇ ਸੀ, ਉਸ ਤਰੀਕੇ ਨਾਲ ਮੈਨੂੰ ਸ਼ਗਨ ਮਿਲਿਆ। ਮੇਰੇ ਹਸਬੈਂਡ ਦੇ ਫਰੈਂਡ ਆ, ਉਹਨਾਂ ਦੇ ਮਾਤਾ ਜੀ ਆ, ਉਹਨਾਂ ਦੇ ਘਰ ਗਏ ਸੀ ਤੇ ਉਹਨਾਂ ਨੇ ਸ਼ਗਨ ਪਾਇਆ ਮੈਨੂੰ। ਆਜੋ ਤੁਹਾਨੂੰ ਦਿਖਾਵਾਂ ਕਿਸ ਤਰ੍ਹਾਂ ਦਾ। ਇਹਨੂੰ ਮੈਂ ਬੜਾ ਸਾਂਭ ਕੇ ਰੱਖਿਆ ਹੋਇਆ ਉਸ ਦਿਨ ਦਾ। ਇਹ ਵੇਖੋ, ਠੂਠੀ ਆ, ਠੂਠੀ ਦੇ ਉੱਤੇ ਉਹਨਾਂ ਨੇ ਫੋਇਲ ਪੇਪਰ ਲਪੇਟਿਆ ਆ ਤੇ ਇਹਨੂੰ ਆਪਾਂ ਖੋਲ੍ਹ ਕੇ ਦੇਖਦੇ ਹਾਂ ਇਹਦੇ ਵਿੱਚ ਕੀ ਆ। ਲਓ ਜੀ, ਵਿੱਚ ਉਹਨਾਂ ਨੇ ਖੰਡ ਪਾਈ ਆ ਸ਼ਗਨ ਦੀ। ਦੇਖੋ ਕਿੰਨਾ ਵਧੀਆ, ਇਸ ਤਰ੍ਹਾਂ ਮੈਨੂੰ ਕਦੀ ਨਹੀਂ ਮਿਲਿਆ ਸ਼ਗਨ। ਪਹਿਲਾਂ ਮਿਲਦੇ ਹੁੰਦੇ ਸੀ, ਦੇਖਦੇ ਹੁੰਦੇ ਸੀ, ਠੂਠੀਆਂ ਤੇ ਨਾਲ ਪਤਾਸੇ ਦਿੰਦੇ ਹੁੰਦੇ ਸੀ, ਝੋਲੀਆਂ ਦੇ ਵਿੱਚ ਪਾਉਂਦੇ ਹੁੰਦੇ ਸੀ। ਇਹ ਸ਼ਗਨ ਮੈਂ ਵੀ ਝੋਲੀ ਦੇ ਵਿੱਚ ਪਵਾਇਆ ਤੇ ਬਹੁਤ ਹੀ ਵਧੀਆ ਲੱਗਾ ਕਿ ਜਿਵੇਂ ਸਾਰੀਆਂ ਬਲੈਸਿੰਗਸ ਮੈਨੂੰ ਮਿਲ ਗਈਆਂ ਹੋਣ। ਤੇ ਨਾਲ ਉਹਨਾਂ ਨੇ ਸ਼ਗਨ ਦਿੱਤਾ 500। ਇਹ ਮੈਂ ਇਸੇ ਤਰ੍ਹਾਂ ਹੀ ਰੱਖਿਆ ਹੋਇਆ ਤੇ ਮੈਂ ਇਸੇ ਤਰ੍ਹਾਂ ਹੀ ਰੱਖ ਛੱਡੂੰਗੀ ਇਹਨੂੰ, ਜਿੰਨੇ ਚਿਰ ਤੱਕ ਵੀ ਰੱਖ ਸਕੀ। ਬਹੁਤ ਹੀ ਵਧੀਆ ਲੱਗਿਆ। ਪੁਰਾਣੇ ਸਮੇਂ ਦੀ ਜਿਹੜੀ ਝਾਤ ਆ, ਉਹ ਆਪਾਂ ਨੂੰ ਨਜ਼ਰ ਆਈ ਇਹਦੇ ਵਿੱਚ। ਪੁਰਾਣਾ ਸੱਭਿਆਚਾਰ, ਆਪਣਾ ਪੰਜਾਬੀ ਸੱਭਿਆਚਾਰ ਇਹੋ ਆ। ਠੀਕ ਹੈ ਜੀ। ਤੇ ਉਹ ਮਾਤਾ ਜੀ ਦਾ ਇੰਨਾ ਪਿਆਰ ਮਿਲਿਆ, ਹਿਸਾਬ ਕੋਈ ਨਹੀਂ। ਬਹੁਤ ਜ਼ਿਆਦਾ ਪਿਆਰ ਕਰਦੇ ਆ ਉਹ ਪਹਿਲਾਂ ਵੀ, ਤੇ ਬਹੁਤ ਹੀ ਵਧੀਆ ਲੱਗਾ, ਜਿਵੇਂ ਮਾਂ ਦਾ ਪਿਆਰ ਹੀ ਮਿਲ ਗਿਆ ਹੋਵੇ। ਇਹਨੂੰ ਮੈਂ ਇੰਝ ਹੀ ਲਪੇਟ ਕੇ ਰੱਖ ਲੈਣਾ ਆ। ਮੈਨੂੰ ਬਹੁਤ ਵਧੀਆ ਲੱਗੀ ਚੀਜ਼ ਇਹ, ਬਹੁਤ ਹੀ ਮਨ ਨੂੰ ਸਕੂਨ ਮਿਲਿਆ ਇਹ ਵਾਲਾ ਸ਼ਗਨ ਲੈ ਕੇ। ਜੇ ਤੁਹਾਨੂੰ ਵੀ ਕੋਈ ਇਹੋ ਜਿਹਾ ਸ਼ਗਨ ਮਿਲਿਆ ਆ, ਅਣਮੁੱਲਾ ਸ਼ਗਨ, ਇਹਦਾ ਕੋਈ ਮੁੱਲ ਨਹੀਂ ਹੈਗਾ, ਤੇ ਮੇਰੇ ਨਾਲ ਤੁਸੀਂ ਜ਼ਰੂਰ ਸ਼ੇਅਰ ਕਰਿਓ। ਠੀਕ ਹੈ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ। ਇਹ ਤੇ ਹੋ ਗਿਆ ਸ਼ਗਨ ਰੂਹ ਨੂੰ ਸਕੂਨ ਦੇਣ ਵਾਲਾ, ਠੀਕ ਹੈ ਜੀ। ਤੇ ਹੁਣ ਅਗਲਾ ਗਿਫਟ ਮੈਂ ਤੁਹਾਡੇ ਸਾਹਮਣੇ ਉਹ ਪੇਸ਼ ਕਰੂੰਗੀ ਜਿਹੜਾ ਮੇਰੀ ਭੈਣ ਤੋਂ ਮੈਨੂੰ ਮਿਲਿਆ, ਵੱਡਾ ਸਾਰਾ ਗਿਫਟ, ਉਹ ਵੀ ਰੱਖੜੀ ਦਾ। ਇਹ ਜ਼ਰੂਰੀ ਨਹੀਂ ਭਰਾਵਾਂ ਨੇ ਭੈਣਾਂ ਦੀ ਰੱਖਿਆ ਕਰਨੀ ਹੈ, ਭੈਣਾਂ ਵੀ ਭੈਣਾਂ ਦੀ ਰੱਖਿਆ ਕਰ ਸਕਦੀਆਂ। ਵੈਸੇ ਮਤਲਬ ਤੇ ਹਰੇਕ ਰਿਸ਼ਤੇ ਦਾ ਇਹੋ ਬਣਦਾ ਕਿ ਹਰੇਕ ਰਿਸ਼ਤਾ ਇੱਕ ਦੂਸਰੇ ਦੀ ਰੱਖਿਆ ਕਰੇ, ਰਿਸ਼ਤੇ ਅਨਮੋਲ ਆ।